ਬਣਾਉਣ ਦਾ ਤਰੀਕਾ ਵੀ ਲੇਟੀ ਕਿਵੇਂ ਬਣਾਉਣੀ ਆ ਤਾਜ਼ੇ ਸੂਏ ਪਸ਼ੂ ਦਾ ਦੁੱਧ ਵਧਾਉਣ ਲਈ ਆਪਾਂ ਤੁਹਾਨੂੰ ਦੱਸਦੇ ਹਾਂ, ਕਿਉਂਕਿ ਘਰ ਵਿੱਚ ਬੁੜੀਆਂ ਕੋਲ ਟਾਈਮ ਨਹੀਂ ਹੁੰਦਾ ਅਤੇ ਆਪਾਂ ਨੂੰ ਉਹ ਵਿਧੀ ਆਉਂਦੀ ਨਹੀਂ ਹੁੰਦੀ, ਆਪਾਂ ਇਹਨੂੰ ਬਹੁਤ ਵੱਡਾ ਅਡੰਬਰ ਸਮਝ ਕੇ ਸ਼ੁਰੂ ਨਹੀਂ ਕਰਦੇ। ਸੋ ਸਾਰੇ ਮੁੰਡੇ ਆਪ ਬਣਾ ਸਕਦੇ ਆ। ਚਲੋ ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਤੁਸੀਂ ਕਣਕ ਤੀਹ ਕੁ ਕਿਲੋ ਕਣਕ ਦਾ ਦਰੜ ਕਰਾ ਲਿਆਉਣਾ ਇਸ ਤਰ੍ਹਾਂ। ਇਹ ਥੋੜ੍ਹਾ ਜਿਹਾ ਵੱਧ ਬਰੀਕ ਕਰਤਾ, ਦਰੜ ਕਰਾ ਲਿਆਉਣਾ। ਇੱਕ ਪਤੀਲਾ ਲੈਣਾ ਇਹੋ ਜਿਹਾ, ਪਤੀਲਾ ਤੁਸੀਂ ਅੱਡ ਹੀ ਰੱਖੋ, ਪਸ਼ੂਆਂ ਵਾਲਾ ਪਸ਼ੂ ਸੂੰਦੇ ਹੀ ਰਹਿੰਦੇ ਆਪਣੇ ਪਤੀਲਾ, ਕਿਉਂਕਿ ਬਾਹਲਾ ਸਾਫ਼ ਸਫਾਈ ਨਾ ਕਰਨੀ ਪਵੇ, ਸਿੱਧੀ ਗੱਲ ਹੈ, ਠੀਕ ਹੈ। ਜੇ ਤੁਹਾਡੇ ਕੋਲ ਪੁਰਾਣਾ ਪਤੀਲਾ ਹੈ ਨਹੀਂ ਤਾਂ ਕਿਸੇ ਵੀ ਭਾਂਡਿਆਂ ਵਾਲੀ ਦੁਕਾਨ ਤੋਂ, ਜਿੱਥੇ ਪੁਰਾਣ ਬੁੜੀਆਂ ਦੇ ਜਾਂਦੀਆਂ, ਪੁਰਾਣੇ ਭਾਂਡੇ ਨਵੇਂ ਲੈ ਜਾਂਦੀਆਂ, ਉੱਥੋਂ ਸੌ ਕੁ ਦਾ ਮਿਲ ਜਾਂਦਾ ਇਹ। ਇਹੋ ਜਿਹੀ ਕੜਛੀ ਉੱਥੋਂ ਦਸਾਂ ਵੀਹਾਂ ਦੀ ਮਿਲ ਜਾਂਦੀ ਹੈ, ਇਹ ਲੈ ਆਓ, ਠੀਕ ਆ। ਸਮਾਨ ਆਹ ਤੁਸੀਂ ਲਗਭਗ ਦੋ ਕੁ ਕਿਲੋ ਮਾਲ ਪਾ ਲੈਣਾ ਪਤੀਲੇ 'ਚ, ਠੀਕ ਆ। ਫਿਰ ਤੁਸੀਂ ਗੁੜ ਲਿਆਉਣਾ, ਗੁੜ ਦੇ ਚਾਰ ਕੁ ਡਲੇ ਇਸ ਪਤੀਲੇ 'ਚ ਗੁੜ ਪਾ ਲੈਣਾ, ਠੀਕ ਆ। ਫਿਰ ਤੁਸੀਂ ਲਿਆਉਣੀ ਆ ਸੌਂਫ, ਦੋ ਕਿਲੋ ਸੌਂਫ ਆਪਾਂ ਪਾ ਦੇਣੀ ਆ ਪਸ਼ੂ ਨੂੰ ਤੀਹ ਕਿਲੋ 'ਚ। ਅਤੇ ਚਿੱਟਾ ਜੀਰਾ, ਜਿਵੇਂ ਆਹ ਮੇਰੀ ਸੌਂਫ ਅਤੇ ਚਿੱਟਾ ਜੀਰਾ ਰਲਾਇਆ, ਚਿੱਟਾ ਜੀਰਾ ਲਾਜ਼ਮੀ ਪਾਉਣਾ, ਚਿੱਟੇ ਜੀਰੇ ਦੀ ਅੱਧੀ ਕੁ ਮੁੱਠ ਪਾ ਦੇਣੀ ਆ, ਇੰਨੀ ਕੁ, ਠੀਕ ਆ। ਮੇਰਾ ਤਾਂ ਚਲੋ ਸੌਂਫ ਅਤੇ ਚਿੱਟਾ ਜੀਰਾ ਰਲਾਇਆ, ਮੈਂ ਦੋ ਮੁੱਠਾਂ ਪਾ ਤੀਆਂ, ਠੀਕ ਆ। ਤਿੰਨ ਚੀਜ਼ਾਂ ਤੁਸੀਂ ਲਿਆਉਣੀਆਂ, ਗੁੜ, ਚਿੱਟਾ ਜੀਰਾ ਅਤੇ ਉਹ ਪਈ ਆ ਸੌਂਫ, ਠੀਕ ਆ। ਵਿਧੀ ਤੁਹਾਨੂੰ ਦੱਸਤੀ ਹੈ, ਪਾਉਣੀ ਆ ਦੋ ਕਿਲੋ ਲੇਟੀ ਪਾ ਦੇਣੀ ਆ, ਫਿਰ ਇਹਨੂੰ ਫੁੱਲ ਕਰ ਲੈਣਾ ਪਤੀਲੇ ਨੂੰ ਪਾਣੀ ਦਾ ਪੂਰਾ ਫੁੱਲ। ਉਸ ਤੋਂ ਬਾਅਦ ਤੁਹਾਨੂੰ ਵਿਧੀ ਦੱਸਦੇ ਹਾਂ ਸਾਰੀ। ਹੁਣ ਚੁੱਲ੍ਹੇ ਕੋਲੇ ਆ ਜਾਓ, ਅੱਗ ਤਾਂ ਹਜੇ ਆਪਾਂ ਬਾਲੀ ਨਹੀਂ ਮੀਂਹ ਦਾ ਮੌਸਮ ਕਰਕੇ। ਫਿਰ ਤੁਸੀਂ ਹੇਠਾਂ ਬਰੀਕ ਡੱਕੇ ਲਾਉਣੇ ਆ, ਇਹ ਅਖਬਾਰ ਲਾ ਕੇ, ਹੇਠਾਂ ਅਖਬਾਰ ਲਾ ਕੇ ਉੱਤੇ ਬਰੀਕ ਡੱਕੇ ਲਾ ਕੇ ਮੋਟੀ ਲੱਕੜ ਲਾ ਦੇਣੀ ਆ, ਅੱਗ ਬਲੀ ਜਾਊਗੀ ਅਤੇ ਘੰਟੇ 'ਚ ਲੇਟੀ ਤਿਆਰ ਹੋ ਜਾਂਦੀ ਹੈ, ਬਾਹਲਾ ਟਾਈਮ ਨਹੀਂ ਲੱਗਦਾ। ਜੇ ਤੁਸੀਂ ਵਿੱਚੋਂ ਵਿੱਚੋਂ ਹੋਰ ਕੰਮ ਕਰਨਾ ਤਾਂ ਦੋ ਘੰਟੇ ਚਲੋ, ਕਈ ਵਾਰੀ ਅੱਗ ਬੁਝ ਗਈ ਕਿਤੇ ਕਰਤੀ, ਐਂ ਤਿਆਰ ਹੋ ਜਾਂਦੀ ਹੈ, ਸੌਖਾ ਹੀ ਕੰਮ ਹੈ। ਅਤੇ ਠੰਡੀ ਕਰਕੇ ਪਸ਼ੂ ਨੂੰ ਪਾਉਣੀ ਆ, ਹਮੇਸ਼ਾ ਗਰਮ ਨਹੀਂ ਪਾਉਣੀ ਇਹਨੂੰ। ਇਹਨੂੰ ਤੁਸੀਂ ਬਣ ਬਣ ਗਈ ਜਦੋਂ ਇਹ, ਉਦੋਂ ਤੁਸੀਂ ਇਹਨੂੰ ਬੱਠਲ 'ਚ ਕੱਢ ਲੈਣਾ। ਜੇ ਤੁਸੀਂ ਮੌਕੇ 'ਤੇ ਬੱਠਲ 'ਚ ਨਾ ਕੱਢੀ, ਫਿਰ ਇਹ ਠੰਡੀ ਹੋ ਜੂਗੀ, ਫਿਰ ਇਹ ਜੰਮ ਜਾਂਦੀ ਹੈ ਸੀਮੈਂਟ ਨੂੰ, ਬਹੁਤ ਔਖੀ ਆ ਕੱਢਣੀ, ਅੱਧੀ ਪਤੀਲੇ ਨੂੰ ਲੱਗੀ ਰਹਿ ਜਾਂਦੀ ਹੈ, ਕੜਛੀਆਂ ਵੀ ਵਿੰਗੀਆਂ ਹੋ ਜਾਂਦੀਆਂ ਪਰ ਲੇਟੀ ਨਹੀਂ ਪੱਟੀ ਜਾਂਦੀ। ਇਸ ਲਈ ਤੁਸੀਂ ਇਹਨੂੰ ਜਦੋਂ ਬਣ ਗਈ ਗਰਮ, ਉਦੋਂ ਹੀ ਲਾਹ ਕੇ ਬੱਠਲ 'ਚ ਲਾ ਲਓ ਅਤੇ ਠੰਡੀ ਹੋਈ ਪਸ਼ੂ ਦੇ ਮੂਹਰੇ ਰੱਖ ਦਿਓ। ਵਧੀਆ ਚੀਜ਼ ਆ, ਪਾਓ ਇਹਨੂੰ।
ਜਿੰਨੇ ਵੀ ਪਾ ਸਕਦੇ ਆ, ਵੱਧ ਤੋਂ ਵੱਧ ਪਾਓ, ਦੁੱਧ ਬਹੁਤ ਵੱਧਦਾ, ਪਸ਼ੂ ਦੀ ਸਿਹਤ ਬਹੁਤ ਵੱਧਦੀ ਆ। ਕੋਈ ਵਾਧੂ ਸਮਾਨ ਲੋੜ ਨਹੀਂ ਐਵੇਂ ਪੰਸਾਰੀ ਪੰਸੂਰੀ ਵਾਲਿਆਂ ਤੋਂ ਚੱਕੀ ਆਉਣ ਦੀ, ਉਹ ਸਾਰੇ ਲੀਵਰ ਲੂਵਰ ਖਰਾਬ ਕਰ ਦਿੰਦੇ ਆ। ਗੁੜ, ਚਿੱਟਾ ਜੀਰਾ, ਸੌਂਫ, ਇਹ ਤਿੰਨ ਚੀਜ਼ਾਂ ਪਾਉਣੀਆਂ ਤੁਸੀਂ, ਹੋਰ ਕੁਛ ਨਹੀਂ ਲੋੜ ਪਾਉਣ ਦੀ। ਲੇਟੀ ਪਾਣੀ ਦਾ ਪਤੀਲਾ ਫੁੱਲ ਭਰ ਲੈਣਾ, ਸਾਰਾ ਸਮਾਨ ਇਹਦੇ 'ਚ ਡੁੱਬ ਜੇ ਅਤੇ ਮੁੜ ਕੇ ਇਹਨੂੰ ਹਿਲਾਈ ਜਾਣਾ ਥੋੜ੍ਹੇ ਸਮੇਂ ਬਾਅਦ ਅੱਗ 'ਤੇ ਰੱਖ ਕੇ, ਤਾਂ ਕਿ ਲੇਟੀ ਥੱਲੇ ਨਾ ਲੱਗੇ। ਇੰਨਾ ਹੀ ਕੰਮ ਆ, ਇਹ ਘੰਟੇ 'ਚ ਤਿਆਰ ਹੋ ਜੂ, ਐਂ ਪੋਲੀ ਹੋ ਜੂਗੀ ਜਿਵੇਂ ਆਹ ਮੈਂ ਕੱਢੀ ਆ, ਬਣ ਜੂਗੀ। ਪਸ਼ੂ ਬਹੁਤ ਚਾਹ ਕੇ ਖਾਂਦਾ। ਇਸ ਤਰ੍ਹਾਂ ਤੁਸੀਂ ਘਰ 'ਚ ਲੇਟੀ ਬਣਾ ਸਕਦੇ ਹੋ ਮੁੰਡੇ, ਕਿਸੇ ਲੇਡੀਜ਼ ਨੂੰ ਕਹਿਣ ਦੀ ਲੋੜ ਨਹੀਂ ਅਤੇ ਖੁਦ ਹੀ ਪਸ਼ੂ ਨੂੰ ਪਾ ਸਕਦੇ ਆ ਜ਼ਿੰਮੇਵਾਰੀ ਨਾਲ। ਠੀਕ ਆ ਜੀ।